ਇਹ ਸਰ ਡਿਪਾਰਟਮੈਂਟ ਦੇ ਆਰਡਰ ਆਏ ਸੀਗੇ ਕਿ ਜਿਹੜੇ ਕੋਈ ਇੱਥੇ ਪਾਰਕਿੰਗ ਏਰੀਆ ਆ, ਉਹਦੀ ਕੋਈ ਦੁਰਵਰਤੋਂ ਹੋ ਰਹੀ ਸੀਗੀ ਜਾਂ ਕੋਈ ਨਜਾਇਜ਼ ਵਰਤੋਂ ਕਰ ਰਿਹਾ ਸੀਗਾ, ਉਹਨੂੰ ਖਾਲੀ ਕਰਾਉਣ ਦਾ ਤੇ ਸਾਫ਼ ਕਰਾਉਣ ਦੀ ਕਾਰਵਾਈ ਚੱਲ ਰਹੀ ਹੈ।
ਤੇ ਪਹਿਲਾਂ ਵੀ ਇਹਨਾਂ ਨੂੰ ਕੋਈ ਨੋਟਿਸ ਵਗੈਰਾ ਦਿੱਤੇ ਗਏ ਸੀ?
ਹਾਂਜੀ ਹਾਂਜੀ, ਨੋਟਿਸ ਦਿੱਤਾ ਗਿਆ ਸੀ।
ਤੇ ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਫਿਰ ਪਹਿਲਾਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਖੁਦ ਇਹਨੂੰ ਖਾਲੀ ਕਰਾ ਦਿਓ ਏਰੀਏ ਨੂੰ, ਮੌਕੇ ਦਿੱਤੇ ਗਏ ਸੀਗੇ, ਪਰੰਤੂ ਜਦੋਂ ਇਹਨਾਂ ਨੇ ਆਪ ਖੁਦ ਖਾਲੀ ਨਹੀਂ ਕੀਤੇ, ਪਹਿਲਾਂ ਖਾਲੀ ਕਰਵਾਏ ਵੀ ਗਏ ਸੀ, ਫਿਰ ਮੁੜ ਕੇ ਲਾ ਲਏ ਗਏ ਸੀਗੇ, ਤਾਂ ਕਰਕੇ ਫਿਰ ਅੱਜ ਜਿਹੜਾ ਵਾ ਵੀ ਪ੍ਰਸ਼ਾਸਨ ਆਪ ਖਾਲੀ ਕਰਾ ਰਿਹਾ ਹੈ।
ਇਹ ਕਿਸ ਤਰ੍ਹਾਂ ਦੇਖਦੇ, ਜਿਸ ਤਰ੍ਹਾਂ ਥਾਣੇ ਦੇ ਖੁਦ ਦੇ ਆਪ ਦੇ ਵਹੀਕਲ ਤੁਹਾਡੇ ਪੁੱਡਾ ਦੇ ਵਿੱਚ ਖੜੇ ਹੋਏ ਨੇ, ਕਿ ਉਹ ਵੀ ਸਾਰਾ ਸਮਾਨ ਚੱਕਿਆ ਜਾਏ?
ਸਾਰੇ ਸਾਰੇ ਚੱਕੇ ਜਾਣਗੇ।
ਜਿਵੇਂ ਥਾਣੇ ਦਾ ਕੁਝ ਸਦਰ ਆਪਣੇ ਸਿਟੀ ਥਾਣੇ ਦਾ ਵੀ,
ਹਾਂਜੀ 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 ਹਾਂਜੀ।
ਉਹ ਵੀ ਉਹਨਾਂ ਦੇ ਖੜੇ ਹੋਏ ਨੇ ਵਹੀਕਲ ਇੱਥੇ ਉਹਨਾਂ ਦੇ।
ਨਹੀਂ ਨਹੀਂ, ਸਾਰੇ ਖੜੇ, ਮਤਲਬ ਜਿਹੜਾ ਵੀ ਕੋਈ ਇੱਥੇ ਨਜਾਇਜ਼ ਲਗਾ ਰਿਹਾ ਵਾ, ਉਹ ਸਾਰੇ ਖੜੇ ਕੀਤੇ ਜਾਣਗੇ, ਪਾਸੇ ਕੀਤੇ ਜਾਣਗੇ।
ਸਰ, ਮੇਰਾ ਨਾਮ ਜਸਮੀਤ ਸਿੰਘ ਹੈ ਜੀ, ਮੈਂ ਫਿਰੋਜ਼ਪੁਰ ਦਾ ਨਿਵਾਸੀ ਹਾਂ। ਮੇਰਾ ਜੰਮਪਲ ਇੱਥੋਂ ਦਾ ਹੈ ਜੀ। ਮੇਰੇ ਫਾਦਰ ਸਾਹਿਬ ਨੂੰ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ ਜੀ। ਠੀਕ ਹੈ ਜੀ, ਮੈਂ ਪੜ੍ਹ ਲਿਖ ਕੇ ਬੀਏ ਕੀਤੀ ਮੈਂ। ਠੀਕ ਹੈ ਜੀ, ਮੈਂ ਤਿੰਨ ਚਾਰ ਵਾਰੀ ਪੰਜਾਬ ਪੁਲਿਸ ਦੇ ਟ੍ਰਾਇਲ ਵੀ ਦਿੱਤੇ ਜੀ, ਜਿਹਦੇ 'ਚ ਕੋਈ ਮੇਰੀ ਮੈਰਿਟ ਨਹੀਂ ਬਣੀ। ਸੋ ਮੈਂ ਗਲਤ ਪਾਸਾ ਨਾ ਚੁਣਦੇ ਹੋਏ ਮੈਂ ਆਪਣੇ ਫਾਦਰ ਸਾਹਿਬ ਦਾ ਕੰਮ ਫਰੂਟ ਦਾ ਕੰਮ ਕਰਦੇ ਜੀ। ਇੱਕ ਤੁੰਨ ਕੇ ਕਹਿੰਦਾ ਫਰੂਟ ਦਾ ਕੰਮ ਕਰਨਾ ਹੈ, ਕੋਈ ਬੰਦਾ ਮਾੜਾ ਜਿਹਾ ਵੀ ਸ਼ੋਅ ਕਰ ਜੇ ਵੀ ਗਲਤ ਕੰਮ ਕਰਦੇ ਆ, ਨਹੀਂ ਗਿਆ, ਮਿਹਨਤ ਕਰਕੇ ਖਾ ਰਹੇ ਆ ਜੀ। ਠੀਕ ਹੈ ਜੀ, ਮੈਂ ਹੁਣ ਜਿੱਥੇ ਮੇਰੇ ਫਾਦਰ ਸਾਹਿਬ ਆ, ਇੱਥੇ ਸਰਕਾਰੀ ਹਸਪੀਟਲ ਹੁੰਦਾ ਸੀ, ਦਾਨ ਕੀਤੀ ਜਗ੍ਹਾ ਸਰਕਾਰੀ ਹਸਪੀਟਲ ਅਕਾਲੀ ਦਲ ਦੀ ਸਰਕਾਰ ਵੇਲੇ ਇਸ ਕੋਈ ਘਪਲੇ ਕਰਕੇ ਵੇਚਤੀ ਕਿ ਸੱਤਰ ਕਰੋੜ ਕਿ ਅੱਸੀ ਕਰੋੜ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਬਾਹਰ ਜਿਹੜੇ ਗਰੀਬ ਆਪਦਾ ਰੁਜ਼ਗਾਰ ਕਮਾ ਰਹੇ ਨੇ, ਜਦੋਂ ਹਸਪੀਟਲ ਸੀ ਵੀ ਇਸ ਹਸਪੀਟਲ ਦੀ ਥਾਂ ਤੇ ਗਰੀਬਾਂ ਨੂੰ ਜਗ੍ਹਾ ਦੇ ਦੇ, ਨਹੀਂ ਦਿੱਤੀ। ਇਹਨਾਂ ਨੇ ਆਪਦੀਆਂ ਬਿਲਡਿੰਗਾਂ ਕੋਈ ਦੋ ਕਰੋੜ, ਕੋਈ ਪੰਜ ਕਰੋੜ, ਉਹ ਸਾਡੀ ਔਕਾਤ ਤੋਂ ਬਾਹਰ ਸੀ, ਸਾਡੀ ਔਕਾਤ ਦੇ ਵਿੱਚ ਨਹੀਂ ਹੈਗੀਆਂ ਸੀ। ਇਹ ਇਹਨਾਂ ਨੇ ਵੇਚਤੀਆਂ ਜੀ। ਹੁਣ ਉਹਨਾਂ ਦੇ ਅੱਗੇ ਚਲੋ ਜਿਹੜੇ ਪ੍ਰਵਾਸੀ ਆਏ ਸੀ ਕੋਈ ਬਸੰਤ ਕਰਕੇ ਗੁਬਾਰੇ ਵੇਚਣ, ਉਹ ਤਾਂ ਪ੍ਰਵਾਸੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰ ਚੁੱਕਾ, ਮੈਂ ਇੱਥੋਂ ਦਾ ਜੰਮਪਲ ਹਾਂ, ਮੈਂ ਪ੍ਰਵਾਸੀ ਨਹੀਂ ਹੈਗਾ। ਮੈਂ ਇੱਥੇ ਕੰਮ ਕਰਦਾ ਦਿੱਲੀ ਗੇਟ ਬਾਹਰ, ਚਾਲੀ ਸਾਲ ਹੋ ਗਏ, ਕਿਸੇ ਕੋਲ ਵੀ ਪੁੱਛ ਲਓ। ਤੇ ਉਹਨਾਂ ਕਰਕੇ ਹੀ ਇਹਨਾਂ ਨੇ ਆ ਕੇ ਸਾਨੂੰ ਕੁਝ ਟਾਈਮ ਪਹਿਲਾਂ ਨੋਟਿਸ ਲਾਏ। ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਵੀ ਸਰ, ਮੇਰਾ ਰੁਜ਼ਗਾਰ ਇਹੀ ਹੈ, ਮੈਂ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਰਿਹਾ ਇੱਥੋਂ ਹੀ ਭਜਾ ਹੈਂ। ਤੇ ਉੱਥੋਂ ਇਹਨਾਂ ਨੇ ਨੋਟਿਸ ਲਾ ਕੇ ਚੱਲ ਗਏ, ਕੋਈ ਦੋ ਤਿੰਨ ਚਾਰ ਮਹੀਨੇ ਪਹਿਲਾਂ ਨੋਟਿਸ ਲਾਏ ਸੀ। ਤੇ ਅੱਜ ਉਹਦੀ ਕਾਰਵਾਈ ਕਰਦੇ ਇਹਨਾਂ ਨੇ ਆ ਕੇ ਪ੍ਰਵਾਸੀਆਂ ਨੂੰ ਉਠਾਇਆ, ਨਾਲ ਸਾਨੂੰ ਵੀ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਆਪਣਾ ਸਮਾਨ ਚੱਕ ਲਓ। ਮੈਂ ਕਿਹਾ ਜੀ ਤੁਹਾਡੀ ਪੁੱਡਾ ਦੀ ਮਾਰਕੀਟ ਚਲੋ ਤੁਸੀਂ ਖਰੀਦ ਲਈਏ, ਦਾਨ ਕੀਤੀ ਜਗ੍ਹਾ ਤੁਸੀਂ ਖਰੀਦ ਲਈਏ, ਅਸੀਂ ਚੱਕ ਕੇ ਥੋੜ੍ਹਾ ਜਿਹਾ ਬਾਹਰ ਲਾ ਲੈਂਦੇ ਹਾਂ। ਹੁਣ ਬਸ ਜੇ ਅਸੀਂ ਬਾਹਰ ਲਾਉਂਦੇ ਹਾਂ ਤੇ ਐਸਐਚਓ ਸਾਹਿਬ ਕਹਿੰਦੇ ਇਹੀ ਚੱਕ ਲੈਂਦੇ ਹਾਂ, ਜੇ ਅੰਦਰ ਲਾਉਂਦੇ ਤੇ ਇਹ ਚੱਕ ਲੈਂਦੇ ਹਾਂ। ਹੁਣ ਤੁਸੀਂ ਸਾਨੂੰ ਇਹ ਰਾਏ ਦਿਓ, ਮੈਂ ਸ਼ਹਿਰ ਵਾਸੀਆਂ ਨੂੰ ਇਹੀ ਪੁੱਛਣਾ ਚਾਹੁੰਦਾ ਵੀ ਅਸੀਂ ਜਾਈਏ ਤੇ ਜਾਈਏ ਕਿੱਥੇ? ਜੇ ਅਸੀਂ ਚੋ- ਸਾਨੂੰ ਅੱਗੋਂ ਕਿਸੇ ਦੇ ਕਮੈਂਟ ਆਏ ਵੀ ਚੋਪੜੀਆਂ ਖਾਂਦੇ ਜੇ, ਚੋਪੜੀਆਂ ਤਾਂ ਖਾਂਦੇ ਆ ਜੇ ਰੁਜ਼ਗਾਰ ਕਰ ਰਹੇ ਆ। ਜੇ ਸਾਡਾ ਰੁਜ਼ਗਾਰ ਹੀ ਪੱਟ ਕੇ ਲੈ ਜਾਣ ਤਾਂ ਫਿਰ ਅਸੀਂ ਸੁੱਕੀਆਂ ਤੋਂ ਵੀ ਜਾਵਾਂਗੇ। ਇਸ ਕਰਕੇ ਅਸੀਂ ਰਿਕੁਐਸਟ ਕਰਨੇ ਆ ਵੀ ਸਾਨੂੰ ਕੋਈ ਮਾੜੀ ਮੋਟੀ ਜਗ੍ਹਾ ਦਿੱਤੀ ਜਾਵੇ ਇਹਨਾਂ ਦੀ। ਹੁਣ ਚਲੋ ਇਹ ਤਾਂ ਪ੍ਰਵਾਸੀ ਚਲੇ ਜਾਣਗੇ, ਅਸੀਂ ਕਿੱਥੋਂ ਜਾਈਏ? ਅਸੀਂ ਪੰਜਾਬ ਦੇ ਵਸਨੀਕ ਆ, ਅਸੀਂ ਕਿੱਥੇ ਜਾਈਏ? ਸਾਨੂੰ ਕੰਮ ਕਰ ਲੈਣ ਦਿਓ, ਸਾਨੂੰ ਮਜਬੂਰ ਨਾ ਕਰੋ ਵੀ ਅਸੀਂ ਗਲਤ ਕੰਮ ਕਰੀਏ।